ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਤੇ ਪੰਜਾਬ ਆੜ੍ਹਤੀਆਂ ਵਿਚਾਲੇ ਹੋਈ ਮੀਟਿੰਗ ਦੌਰਾਨ ਪੰਜਾਬ ਸਰਕਾਰ ਵੱਲੋਂ ਆੜ੍ਹਤੀਆਂ ਦੀਆਂ ਕੁਝ ਮੰਗਾਂ ਮੰਨਣ ਤੇ ਸਹਿਮਤੀ ਬਣ ਗਈ ਹੈ, ਜਿਸ ਕਾਰਨ ਪੰਜਾਬ ਸਰਕਾਰ ਵੱਲੋਂ ਆੜ੍ਹਤੀਆਂ ਦੀਆਂ ਕੁਝ ਮੰਗਾਂ ਮੰਨ ਲਈਆਂ ਗਈਆਂ ਹਨ, ਜਿਸ ਦੇ ਚਲਦੇ ਪੰਜਾਬ ਦੇ ਆੜ੍ਹਤੀਆਂ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ।
ਅੱਜ ਲੱਡੂ ਵੰਡੇ ਗਏ ਨੇ, ਹੜਤਾਲ ਖਤਮ ਹੋਈ ਹੈ।
ਦੇਖੋ, ਅਸੀਂ ਕਾਫੀ ਪਿਛਲੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ। ਪਹਿਲੀ ਤਰੀਕ ਤੋਂ ਅਸੀਂ ਸਾਰੇ ਆੜਤੀ ਜਿਹੜੇ ਪੰਜਾਬ ਦੇ ਸੀ ਹੜਤਾਲ ਤੇ ਸੀ, ਕਿਉਂਕਿ ਸਾਡੀਆਂ ਕੁਝ ਹੱਕੀ ਮੰਗਾਂ ਸੀ ਜਿਹੜੀਆਂ ਨਹੀਂ ਸੀ ਮੰਗੀਆਂ ਜਾ ਰਹੀਆਂ। ਅੱਜ ਪੰਜਾਬ ਸਰਕਾਰ ਨੇ, ਭਗਵੰਤ ਜੀ ਮਾਨ ਜੀ ਨੇ ਸਾਡੀਆਂ ਉਹ ਮੰਗਾਂ ਮੰਨੀਆਂ ਨੇ, ਜਿਸ ਤਰ੍ਹਾਂ ਢਾਈ ਪਰਸੈਂਟ ਦਾਮੀ, ਸਾਡੀ ਲੇਬਰ 'ਚ ਥੋੜਾ ਜਿਹਾ ਵਾਧਾ ਕੀਤਾ ਆ। ਉਹਦੇ ਖੁਸ਼ੀ ਵਿੱਚ ਅੱਜ ਅਸੀਂ ਜਿਹੜੇ ਉਹ ਲੱਡੂ ਵੰਡ ਰਹੇ ਹਾਂ।
ਹੋਰ ਕਿੰਨੀਆਂ ਮੰਗਾਂ ਰਹਿ ਗਈਆਂ ਨੇ ਜਿਹੜੀਆਂ ਹਾਲੇ ਉਹਨਾਂ ਦੀ ਡਿਮਾਂਡ ਵੀ ਹੋਈ?
ਦੇਖੋ, ਮੰਗਾਂ ਤੇ ਕਾਫੀ ਚੱਲਦੀਆਂ ਰਹਿੰਦੀਆਂ ਨੇ ਸਾਡੀਆਂ, ਜਿੱਦਾਂ ਐਫਸੀਆਈ ਸਾਡਾ ਬਕਾਇਆ ਰਹਿੰਦਾ ਆ। ਜਿਹੜੀ ਐਫਸੀਆਈ ਜਦੋਂ ਸਾਡੇ ਕੋਲ ਮਾਲ ਖਰੀਦਦੀ ਆ, ਉਹਦੀ ਦਾਮੀ ਰਹਿੰਦੀ ਆ, ਕੋਈ ਦਾਮੀ ਉਹਨੇ ਘੱਟ ਦਿੱਤੀ ਸੀ ਉਹ। ਇਸ ਕਰਕੇ ਉਹ ਕਾਫੀ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਨੇ ਮਹਿਸੂਸ ਕੀਤਾ ਹੈ ਕਿ ਜਾਇਜ਼ ਮੰਗਾਂ ਨੇ, ਹੱਕੀ ਮੰਗਾਂ ਨੇ, ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਸੈਂਟਰ ਸਰਕਾਰ ਕੋਲ ਅਸੀਂ ਅੱਗੇ ਲੱਗ ਕੇ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਉਹ ਮਨਵਾਵਾਂਗੇ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਅੱਜ ਲੱਡੂ ਵੰਡੇ ਜਾ ਰਹੇ ਆ ਮੰਡੀ ਦੇ ਵਿੱਚ?
ਮੇਰਾ ਨਾਮ ਪਰਮਵੀਰ ਸਿੰਘ ਆ। ਸਾਡਾ ਪਰਿਵਾਰ ਆੜ੍ਹਤ ਕਿੱਤੇ ਨਾਲ ਜੁੜਿਆ ਆ ਤੇ ਅਸੀਂ ਅੱਜ ਭਗਵੰਤ ਸਿੰਘ ਮਾਨ ਦੇ ਤੇ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਸਾਡੀ ਪਿਛਲੇ ਦੋ ਤਿੰਨ ਸਾਲ ਤੋਂ ਜਿਹੜੀ ਮੰਗ ਸੀ ਕਮਿਸ਼ਨ ਦੀ, ਉਹਨੂੰ ਮੰਨਿਆ ਮੰਨਿਆ ਕਿਉਂਕਿ ਸਾਡਾ ਸੰਘਰਸ਼ ਕਰਨ ਦਾ ਜਾਂ ਹੜਤਾਲ ਕਰਨ ਦਾ ਕੋਈ ਇਰਾਦਾ ਨਹੀਂ ਸੀ, ਪਰ ਜਿਹੜੀਆਂ ਮੰਗਾਂ ਕਰਕੇ ਸਾਨੂੰ, ਕਿਉਂਕਿ ਸਾਡੀ ਜਦੋਂ ਰੋਜੀ ਰੋਟੀ ਦੀ ਲੱਤ ਵੱਜੂਗੀ ਤੇ ਉਹ ਫਿਰ ਕਿਸਾਨ ਆੜ੍ਹਤੀ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਸਰਕਾਰ ਦੇ ਕੋਲੋਂ ਇਹ ਆਪਣੀ ਹੱਕੀ ਮੰਗ ਲੈਣ ਵਾਸਤੇ ਇਹਦੇ ਦਿਨ ਆਪਾਂ ਹੜਤਾਲ ਤੇ ਰਹੇ ਆ। ਤੇ ਅੱਜ ਬੜੀ ਖੁਸ਼ੀ ਆ ਤੇ ਅਸੀਂ ਧੰਨਵਾਦੀ ਆ ਪੰਜਾਬ ਸਰਕਾਰ ਦੇ ਤੇ ਵਿਜੇ ਕਾਲੜਾ ਜੀ ਦੇ ਕਿ ਜਿਨ੍ਹਾਂ ਨੇ ਬੜੇ ਸਹੀ ਦਿਸ਼ਾ ਅਗਵਾਈ ਦੇ ਕੇ ਸਾਰੇ ਪੰਜਾਬ ਨੂੰ ਕਿਸਾਨ ਦਾ ਨੁਕਸਾਨ ਵੀ ਨਹੀਂ ਹੋਣ ਦਿੱਤਾ, ਆੜ੍ਹਤੀ ਦਾ ਨੁਕਸਾਨ ਵੀ ਨਹੀਂ ਹੋਣ ਦਿੱਤਾ ਤੇ ਪੰਜਾਬ ਸਰਕਾਰ ਨਾਲ ਉਹਨਾਂ ਪੂਰਾ ਤਾਲਮੇਲ ਬਣਾ ਕੇ ਚੱਲੇ ਆ ਤੇ ਉਹਦੇ ਕਰਕੇ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਅੱਜ ਮੰਨੀਆਂ ਤੇ ਅੱਜ ਅਸੀਂ ਇਸੇ ਖੁਸ਼ੀ ਦੇ ਵਿੱਚ ਸਾਰੇ ਆੜ੍ਹਤੀ ਯੂਨੀਅਨ ਨੇ ਪੂਰੇ ਮੰਡੀ ਦੇ ਵਿੱਚ ਲੱਡੂ ਵੰਡੇ ਆ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਮੰਗਾਂ ਜਿਹੜੀਆਂ ਇਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਅਮਲੀ ਜਾਮਾ ਵੀ ਪਹਿਨਾਏਗੀ।
ਤੇ ਅੱਜ ਲੱਡੂ ਵੰਡੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅਜਨਾਲਾ ਮੰਡੀ ਤੋਂ ਆੜ੍ਹਤ ਯੂਨੀਅਨ ਦਾ ਕੈਸ਼ੀਅਰ ਰੋਹਿਤਪੁਰੀ ਲੱਕੀ ਨਾਂ ਹੈ ਜੀ ਮੇਰਾ। ਤੇ ਆਪਾਂ ਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਜੀ, ਭਗਵੰਤ ਮਾਨ ਸਰਕਾਰ ਤੇ ਸਾਡੇ ਵਿਜੇ ਕਲਰਾ ਜੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਜੀ ਸਾਡੇ ਦਰਖਤਾਂ ਨੂੰ ਫਲ ਲੱਗਾ ਜੀ। ਸਾਡਾ ਜਿਹੜਾ ਇੰਨਾ ਨੁਕਸਾਨ ਪਿੱਛੇ ਹੋਇਆ ਵਾ, ਜਿਹੜੀ ਸਾਡੀ ਦਾਮੀ ਕੱਟੀ ਗਈ ਹੈ, ਇੱਕ ਰੁਪਈਆ ਨੱਬੇ ਪੈਸੇ ਸਾਨੂੰ ਮਿਲਦੀ ਰਹੀ ਹੈ, ਇਹਨਾਂ ਨੇ ਪ੍ਰਤੀ ਕੁਇੰਟਲ ਪੰਤਾਲੀ ਰੁਪਈਏ ਕਰਤੀ ਸੀ, ਜਿਹੜੀ ਕਿ ਸਾਡੀ ਇਹ ਜਿਹੜੀ ਦਾਮੀ ਆ ਇਹ ਪਰਸੈਂਟੇਜ ਦੇ ਨਾਲ ਹੁੰਦੀ ਆ। ਤੇ ਅੱਜ ਚਲੋ ਠੀਕ ਆ, ਲੇਟ ਆਏ ਪਰ ਦਰੁਸਤ ਆਏ। ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਜੀ ਸਾਡੇ ਲਈ, ਸਾਡੇ ਹੱਕਾਂ ਲਈ ਬਹੁਤ ਵਧੀਆ ਫੈਸਲਾ ਲਿਆ।
ਔਰ ਕੋਈ ਹੋਰ ਵੀ ਮੰਗਾਂ ਹੋਣੀਆਂ ਜਿਹੜੀਆਂ ਕੇਂਦਰ ਤੋਂ ਕਰਨੀਆਂ ਸੀਗੀਆਂ, ਪਰ ਸਰਕਾਰ ਸਹਿਯੋਗ ਦੇਣ ਲਈ ਗੱਲ ਕਰ ਰਹੀ ਸੀ?
ਚਲੋ ਗੱਲ ਇਹ ਹੈ ਜੀ, ਮੰਗਾਂ ਤੇ ਬਹੁਤ ਜ਼ਿਆਦੀਆਂ ਹੁੰਦੀਆਂ ਨੇ ਤੇ ਸਾਰੀਆਂ ਮੰਨੀਆਂ ਵੀ ਨਹੀਂ ਜਾਂਦੀਆਂ, ਸਾਰੀਆਂ ਮੰਨੀ। ਬਾਕੀ ਠੀਕ ਹੈ, ਜੋ ਵੀ ਸਰਕਾਰ ਨੇ ਫੈਸਲਾ ਕੀਤਾ ਉਹ ਬਹੁਤ ਵਧੀਆ ਕੀਤਾ ਤੇ ਬਾਕੀ ਵੀ ਰਹਿੰਦੀਆਂ ਮੰਗਾਂ ਨੇ, ਚਲੋ ਸਾਡਾ ਸੰਘਰਸ਼ ਜਾਰੀ ਰਹੇਗਾ, ਮਨਾਵਾਂਗੇ। ਸਰਕਾਰ ਵਾ, ਸਰਕਾਰ ਦਾ ਫਰਜ਼ ਬਣਦਾ ਕਿ ਆਪਣੇ ਆਵਾਮ ਦਾ, ਆਪਣੇ ਲੋਕਾਂ ਦਾ ਧਿਆਨ ਰੱਖਣਾ ਤੇ ਉਹਨਾਂ ਦੀ ਰੋਜੀ ਰੋਟੀ ਦਾ ਵੀ ਧਿਆਨ ਰੱਖਣਾ ਉਹਨਾਂ ਦਾ ਫਰਜ਼ ਬਣਦਾ ਜੀ, ਉਹ ਕਰਨਗੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।